ਨਕਸ਼ੇ ਨੁਕਸ਼ੇ ਬਣੇ ਵੇ ਉੱਤੇ।
ਹਾਂ ਵੀਰੇ।
ਇਹ ਹੁੱਡੀ ਵੀ ਸਾਢੇ ਛੇ ਸੌ ਦੀ ਮਿਲ ਜੂ ਮਿੱਤਰੋ। ਆਈਟਮ ਪੂਰੀ ਪ੍ਰੀਮੀਅਮ ਭਾਲ ਕੇ ਲੈ ਕੇ ਆਉਂਦਾ।
ਐਮ ਆਰ ਪੀ ਚੈੱਕ ਕਰ ਲਓ ਇਹਦੀ।
ਠੀਕ ਹੈ।
ਸਾਢੇ ਤੇਰਾਂ ਸੌ ਰੁਪਏ, ਤੇਰਾਂ ਸੌ ਰੁਪਏ ਰੇਟ ਲੱਗਿਆ ਹੋਇਆ ਹੈਗਾ।
ਤੇ ਜਿਵੇਂ ਕਿ ਸਾਢੇ ਛੇ ਸੌ ਦੀ, ਸਾਢੇ ਛੇ ਸੌ ਦੀ ਮਿੱਤਰੋ ਹੁੱਡੀ ਲੈ ਜਾਓ ਤੇ ਰੰਗ ਰੁੰਗ ਸਾਰੇ ਮਿਲ ਜਾਣਗੇ।
ਹਾਂ ਵੀਰੇ, ਸਾਢੇ ਛੇ।
ਸਰਾਂ ਕਲੈਕਸ਼ਨ ਤੇ ਆਪਾਂ ਖੜੇ ਆ ਮਿੱਤਰੋ, ਸ਼ਹਿਰ ਹੰਡਾਇਆ, ਜ਼ਿਲ੍ਹਾ ਲੱਗਦਾ ਬਰਨਾਲਾ, ਤੇ ਅੱਜ ਆਫਰ ਲੈ ਕੇ ਆਏ ਆ ਹੁੱਡੀਆਂ ਦੇ ਉੱਤੇ। ਨਾਲ ਆਪਣੇ ਇਧਰਲੇ ਪਾਸੇ ਗੁਰਤੇਜ ਆ। ਗੁਰਤੇਜ, ਕਿਵੇਂ ਆ?
ਵਧੀਆ ਵੀਰੇ, ਵਧੀਆ।
ਸਿਹਤਾਂ ਕਾਇਮ ਆ?
ਹਾਂਜੀ ਹਾਂਜੀ।
ਤੇ ਹੁਣ ਆਪਾਂ ਮੈਨੂੰ ਐਂ ਦੱਸ, ਹੁੱਡੀਆਂ ਲੈਣ ਲੈਣੀਆਂ ਹੁਣ ਕਿਸੇ ਵੀਰ ਨੇ ਤੇ ਅਗਲਾ ਜੇ ਤੇਰੀ ਦੁਕਾਨ ਭਾਲਦਾ, ਜਮਾ ਰੇਟ 'ਚ ਦੇਂਗਾ?
ਹਾਂ ਵੀਰੇ, ਹਾਂ ਵੀਰੇ।
ਧਮਾਕਾ ਕਰ ਦੇਗਾ ਪੂਰਾ?
ਪੂਰਾ ਫੁੱਲ ਧਮਾਕਾ।
ਤੇ ਹੁਣ ਮੈਨੂੰ ਆਹ ਹੁੱਡੀ ਤੇ ਦੱਸ, ਇਹ ਹੁਣ ਬਾਜ਼ਾਰ ਦੇ ਵਿੱਚ ਜੇ ਇਹ ਕੁਆਲਿਟੀ ਸੇਮ ਲੈਣੀ ਆ, ਬਾਰਾਂ ਬਾਰਾਂ ਸੌ ਦੀਆਂ ਵਿਕਦੀਆਂ ਗੀਆਂ, ਬਾਰਾਂ ਸੌ ਗਿਆਰਾਂ ਸੌ ਲੱਗਿਆ ਲਾਈ ਜਾਂਦੇ, ਆਪਾਂ ਕਿੰਨੀ ਦਿੰਨੇ ਆ?
ਆਪਾਂ ਵੀਰੇ ਸਾਢੇ ਛੇ ਸੌ ਦੀ ਦੇ ਦਾਂਗੇ।
ਇਹ ਤਾਂ ਅੱਧ ਮੁੱਲ ਹੀ ਚੱਕਦਾ, ਜਿਵੇਂ ਕਿ ਪੰਜਾਹ ਪਰਸੈਂਟ ਹੀ ਚੱਕਦਾ ਰੇਟ ਹਨਾ।
ਹਾਂ ਵੀਰੇ, ਕਿਤੋਂ ਮਰਜ਼ੀ ਟਰਾਈ ਕਰ ਸਕਦੇ ਹੋ ਵੀਰੇ, ਖੋਲ ਕੇ ਦੇਖੋ ਐ ਨਾ।
ਸਾਢੇ ਛੇ ਸੌ ਦੀ, ਠੀਕ ਹੈ।
ਦੇਖ ਵੀਰੇ, ਸਟicker ਵਗੈਰਾ ਲੱਗੇ ਹੋਏ ਨੇ ਬੌਸ ਦੇ, ਅੰਦਰੋਂ ਵੀ ਗਰਮ ਆ ਗਈ ਹੁੱਡੀ, ਉਹ ਗੱਲ ਨਹੀਂ ਹੈਗੀ।
ਹੂੰ, ਕਿਆ ਬਾਤ ਆ ਯਾਰ।
ਆਹ ਐਮ ਆਰ ਪੀ ਚੈੱਕ ਕਰ ਲਓ ਇਹਦੀ।
ਠੀਕ ਹੈ।
ਸਾਢੇ ਤੇਰਾਂ ਸੌ ਰੁਪਏ, ਤੇਰਾਂ ਸੌ ਰੁਪਏ ਰੇਟ ਲੱਗਿਆ ਹੋਇਆ ਹੈਗਾ।
ਤੇ ਜਿਵੇਂ ਕਿ ਸਾਢੇ ਛੇ ਸੌ ਦੀ, ਸਾਢੇ ਛੇ ਸੌ ਦੀ ਮਿੱਤਰੋ ਹੁੱਡੀ ਲੈ ਜਾਓ ਤੇ ਰੰਗ ਰੁੰਗ ਸਾਰੇ ਮਿਲ ਜਾਣਗੇ, ਕਲਰ ਲੈ ਜਾਓ ਜਿਹੜਾ ਮਰਜ਼ੀ।
ਹਾਂ ਵੀਰੇ, ਸਾਢੇ ਛੇ। ਹਾਂ ਵੀਰੇ, ਰੰਗ ਮਿਲ ਜਾਣਗੇ।
ਤੇ ਆ ਵੀ ਇੰਨੇ ਦੀ ਵੀ ਆ।
ਹਾਂ ਵੀਰੇ, ਪੰਜਾਬ ਲੈ ਪੰਜਾਬ ਵਾਲੀ ਆ ਗਈ, ਲੋਗੋ ਲੱਗੇ ਹੋਏ।
ਠੀਕ ਹੈ। ਪੰਜਾਬ ਵਾਲੀ ਹੁੱਡੀ ਆ ਗਈ ਮਿੱਤਰੋ, ਇਧਰਲੇ ਪਾਸੇ ਪ੍ਰਿੰਟਿੰਗ ਹੋਈ ਵੀ ਆ, ਲੋਗੋ ਲੱਗੇ ਵੇ ਆ, ਨਕਸ਼ੇ ਨੁਕਸ਼ੇ ਬਣੇ ਵੇ ਆ ਉੱਤੇ।
ਹਾਂ ਵੀਰੇ। ਹਾਂ ਵੀਰੇ।
ਇਹ ਹੁੱਡੀ ਵੀ ਸਾਢੇ ਛੇ ਸੌ ਦੀ ਮਿਲ ਜੂ ਮਿੱਤਰੋ। ਆਈਟਮ ਪੂਰੀ ਪ੍ਰੀਮੀਅਮ ਭਾਲ ਕੇ ਲੈ ਕੇ ਆਉਂਦਾ। ਤੇ ਇਹਨਾਂ ਬਾਰੇ ਵੀ ਪਾਈ ਦੀ ਚਾਨਣਾ, ਇਹ ਕਿੰਨੇ ਦੀ ਹੈ?
ਇਹ ਵੀਰੇ ਘੱਟੋ ਘੱਟ ਮਾਰਕੀਟ ਦੇ ਵਿੱਚ ਨੌ ਸੌ ਹਜ਼ਾਰ ਦੀ ਦੇਣਗੇ, ਆਪਾਂ ਸੱਤ ਸੌ ਰੁਪਏ ਹੀ ਦੇ ਦਾਂਗੇ।
ਹਾਂਜੀ, ਸੱਤ ਸੌ ਰੁਪਏ ਦੀ ਮਿੱਤਰੋ।
ਜੇ ਵੀਡੀਓ ਸ਼ੇਅਰ ਕਰਕੇ ਆਊ, ਸਾਢੇ ਛੇ ਸੌ ਦੀ ਵੀ ਦੇ ਦੂੰਗਾ ਯਾਰ, ਇੰਨਾ ਵੀ ਕਰੂੰਗਾ।
ਠੀਕ ਹੈ, ਚੱਕੋ ਮਿੱਤਰੋ, ਸ਼ੇਅਰ ਕਰਕੇ ਆ ਜਾਓ, ਹੋਰ ਫਾਇਦਾ ਹੋ ਜੂ।
ਗਰਮ ਆ ਗਈ ਮਨ। ਹਾਂ, ਜਿੰਨੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ,
ਠੀਕ ਹੈ, ਉਹਨਾਂ ਲਾਹਾ ਲਈ ਜਾਓਗੇ। ਇਹਦੇ ਵਿੱਚ ਵੀ ਵੈਰਾਈਟੀਆਂ ਬਾਹਲੀਆਂ ਪਈਆਂ ਨੇ।
ਹਾਂ, ਉਨੇ ਹੀ ਲਾ।
ਆਹ ਵੈਰਾਈਟੀ ਚੈੱਕ ਕਰੋ, ਤੋਂ ਬਾਅਦ ਦੇ ਵਿੱਚ ਆਹ ਆ ਗਈ ਇੱਕ ਹੋਰ ਚੀਜ਼ ਹੈ। ਨਵੀਆਂ ਨਵੀਆਂ ਆਈਟਮਾਂ ਨੇ, ਕਲਰ ਮਿਲ ਜਾਣਗੇ ਸਾਰੇ।
ਇੱਕ ਇਹਦੇ ਵਿੱਚ ਜਿਵੇਂ ਆਹ ਕਲਰ ਆ ਗਿਆ, ਆਹ ਬਟਨ ਦੇ ਵਿੱਚ ਵੀ ਆਜੂ, ਇਹ ਜਿੱਪਾਂ ਦੇ ਵਿੱਚ ਵੀ ਆਜੂਗੀ।
ਠੀਕ ਹੈ, ਆਹ ਬਟਨ ਵਾਲੀ ਆ ਗਈ, ਆ ਜਿੱਪਾਂ ਵਾਲੀ ਆ ਗਈ, ਹੈ ਨਾ।
ਹਾਂ, ਗਰਮ ਆ ਗਈ, ਆਹ ਜਿੱਪਾਂ ਵਾਲੀ ਆ ਗਈ।
ਇਹ ਵੀ ਗਰਮ ਆ ਗਈ। ਇਹਦਾ ਵੀ ਸੇਮ ਰੇਟ ਹੀ ਆ ਸਾਢੇ ਛੇ ਸੌ
ਕਿਹੜੀ ਦਾ ਵੀਰੇ?
ਇਹਦਾ ਜੀ।
ਇਹ ਸਾਢੇ ਛੇ ਸੌ ਦੀ ਆ, ਪੰਜ ਸੌ ਦੀ ਦੇ ਦੂੰਗਾ, ਹੋਰ ਕੀ।
ਆ ਪੰਜ ਸੌ ਦੀ, ਉਹ ਸਾਢੇ ਛੇ ਸੌ ਦੀ, ਆ ਪੰਜ ਸੌ ਵਾਲੀਆਂ ਆ ਗਈਆਂ ਮਿੱਤਰੋ।
ਲੈ ਪੰਜ ਸੌ ਰੁਪਏ ਦੀ ਦੇ ਦੂੰ ਆ ਵੀ ਯਾਰ, ਆਹ ਚੀਜ਼ ਆ।
ਆ ਵੀ ਪੰਜ ਸੌ ਦੀ ਆ ਗਈ। ਤੇ ਆ ਹੁਣ ਇਹਨਾਂ ਬਾਰੇ ਵੀ ਦੱਸ ਹੀ ਦੇ।
ਆਹ ਸ਼ਰਟ ਘੱਟੋ ਘੱਟ ਮਾਰਕੀਟ 'ਚ ਚਾਰ ਸਾਢੇ ਚਾਰ ਸੌ ਦੀ ਦੇਣਗੇ, ਆਪਾਂ ਤਿੰਨ ਸੌ ਦੀ ਦੇ ਦਾਂਗੇ ਬਾਈ, ਵੀਡੀਓ ਸ਼ੇਅਰ ਕਰਕੇ ਆਉਂਦਾ।
ਦੇਣਗੇ, ਹਾਂ। ਤਿੰਨ ਸੌ ਦੀ ਆ ਸ਼ਰਟ ਲੈ ਜਿਓ।
ਹਾਂ ਸਰ,
ਧਮਾਕੇ ਕਰੀ ਜਾਂਦਾ। ਆ ਵੀ ਹੁਣ ਚਾਰ ਚਾਰ ਸੌ ਦੀਆਂ ਵਿਕਦੀਆਂ ਬਾਜ਼ਾਰ 'ਚ ਯਾਰ, ਪੰਜ ਪੰਜ ਸੌ ਵੀ ਲਈ ਜਾਂਦੇ ਆ। ਆਪਣੇ ਕੋਲ ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ ਸ਼ਰਟਾਂ ਮਿੱਤਰੋ।
ਮੈਂ ਪੰਜ ਸੌ ਦੀਆਂ ਦੋ ਦੇ ਦੂੰਗਾ ਹੋਰ। ਹਾਂ ਵੀਰੇ,
ਇਧਰਲੇ ਪਾਸੇ ਕਰੋ ਚੈੱਕ, ਰੰਗ ਰੁੰਗ।
ਜੇ ਵੀਡੀਓ ਸ਼ੇਅਰ ਕਰਕੇ ਆਜੂ ਯਾਰ, ਚਾਰ ਸੌ ਦੀਆਂ ਵੀ ਦੋ ਦੇ ਦੂੰ, ਹੋਰ ਛੱਡ।
ਚਾਰ ਸੌ ਦੀਆਂ ਦੋ, ਦੋ ਸੌ ਰੁਪਏ ਦੀ ਸ਼ਰਟ ਕਿਸੇ ਨੇ ਨਹੀਂ ਦੇਣੀ ਸੱਜਣੋ, ਲਾਹਾ ਲਓ ਕਿਰਾ।
ਜੇ ਹਾਂ, ਜੇ ਵੀਡੀਓ ਸ਼ੇਅਰ ਕਰਕੇ ਆਊਗਾ, ਚਾਰ ਸੌ ਦੀਆਂ ਦੋ ਦੇ ਦੂੰ ਵੀਰੇ ਇੰਨੇ।
ਠੀਕ ਹੈ, ਚਾਰ ਸੌ ਦੀਆਂ ਦੋ ਸ਼ਰਟਾਂ।
ਹਾਂ ਲੈ ਕਲਰ ਵੀਰੇ, ਕਲਰ ਵੀ ਚੈੱਕ ਕਰ ਸਕਦੇ ਹੋਗੇ।
ਠੀਕ ਹੈ, ਕਲਰ ਸਾਰੇ ਹੀ ਪਏ ਆ। ਕਲਰ ਤਾਂ ਜਿਵੇਂ ਕਹਦੀਏ ਚੋਪਰ ਗਿਣਵੇਂ ਗਿਣਵੇਂ ਚੋਂ ਮੈਂ ਰੱਖੀ ਬੈਠਾ, ਜਿਹੜੇ ਅੱਜ ਕੱਲ੍ਹ ਚੱਲਦੇ ਆ।
ਆਪਣੀ ਆਈਡੀ ਨੂੰ ਜਿਹੜਾ ਬੰਦਾ ਸ਼ੇਅਰ ਕਰਕੇ ਆਊ ਤੇ ਫੋਲੋ ਕਰਕੇ ਆਊਗਾ, ਆਪਾਂ ਨੂੰ ਉਹਨੂੰ ਡਿਸਕਾਊਂਟ ਵੀ ਦੇਵਾਂਗੇ ਹੋਰ ਵੀ।
ਸਾਰੀਆਂ ਵੈਰਾਈਟੀਆਂ ਮਿਲ ਜਾਣਗੇ, ਡਿਸਕਾਊਂਟ।